ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜਸ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਭਯੰ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨਿਰੈ, ਸਹਿਜੇ ਹੋਏ ਸੋ ਹੋਈ। ਸਰਬੇ ਏਕ ਅਨੇਕੈ ਸੁਆਮੀ, ਸਭ ਕਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਆਪਾਂ ਸਾਰੇ ਸਤਿਗੁਰਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹਾਂ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਚੱਲ ਰਹੀ ਲੜੀ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰਾਂ ਦੀ ਰਹਿਮਤ ਪ੍ਰਾਪਤ ਕਰ ਰਹੇ ਹਾਂ। ਪੰਜ ਕੁ ਦਿਨਾਂ ਦਾ ਸਮਾਂ ਸਾਡੇ ਕੋਲ ਬਾਕੀ ਹੈ। ਜਿਹੜੇ ਅਜੇ ਤੱਕ ਨਹੀਂ ਆਏ, ਪ੍ਰੇਰ ਕੇ ਉਹਨਾਂ ਤੋਂ ਹੀ ਹਾਜ਼ਰੀ ਭਰਵਾਓ ਤਾਂ ਜੋ ਸਤਿਗੁਰਾਂ ਦੀ ਅਸੀਸ ਪ੍ਰਾਪਤ ਕਰ ਸਕਣ। ਗੁਰੂ ਰਹਿਮ ਕਰੇ ਸਾਨੂੰ ਸਤਿਗੁਰਾਂ ਦਾ ਉਹ ਸਮਾਂ ਜਿਹੜਾ ਸਾਡੇ ਨੇਤਰਾਂ ਦੇ ਸਾਹਮਣੇ ਆਏ। ਲਾਹੌਰ ਦੀ ਧਰਤੀ, ਉੱਥੇ ਅੱਗ ਦੇ ਮੱਚਦੇ ਭਾਂਬੜ, ਸਤਿਗੁਰਾਂ ਦਾ ਫਲੋਹੇ ਫਲੋਹੇ ਹੋਇਆ ਸਰੀਰ, ਜਦੋਂ ਇਹ ਮਨ ਵਿੱਚ ਵਸਾਵਾਂਗੇ ਫਿਰ ਬਾਣੀ ਵਿੱਚ ਚਿੱਤ ਜੁੜੇਗਾ। ਜਦੋਂ ਚਿੱਤ ਜੁੜੇਗਾ ਉਦੋਂ ਗੁਰੂ ਦੀਆਂ ਰਹਿਮਤਾਂ ਹੋਣਗੀਆਂ, ਕਿਉਂਕਿ ਇਹ ਉਹਨਾਂ ਮਹਾਨ ਸਤਿਪੁਰਸ਼ਾਂ ਦਾ ਥਾਂ ਹੈ, ਅਸਥਾਨ ਹੈ, ਜਿੱਥੇ ਆਉਂਦਿਆਂ ਹੀ ਮਨਾਇਕ ਸ਼ਾਂਤੀ ਮਿਲਦੀ। ਕਈ ਥਾਵਾਂ 'ਤੇ ਮਨੁੱਖੀ ਮਨ ਜਿਹੜਾ ਟਿਕਦਾ ਨਹੀਂ, ਪਰ ਜਿੰਨੇ ਵੀ ਸੰਤ ਬਾਬਾ ਕਰਮ ਸਿੰਘ ਜੀ ਦੇ ਨਾਂ 'ਤੇ ਬਣੇ ਗੁਰਧਾਮ ਹਨ, ਡੇਰੇ ਹਨ, ਇਹਨਾਂ 'ਚ ਜਿੱਥੇ ਮਰਜ਼ੀ ਜਾ ਕੇ ਮੱਥਾ ਟੇਕਿਓ, ਮਨ ਲੱਗਦਾ ਹੈ, ਮਨ ਟਿਕਦਾ ਹੈ। ਅੱਜ ਸਾਡੇ ਸੰਤ ਮਹਾਂਪੁਰਸ਼ ਜਿਹੜੇ ਇਸ ਡੇਰੇ ਦਾ ਪ੍ਰਬੰਧ ਚਲਾਉਂਦੇ ਹਨ ਦਿੱਲੀ ਤੋਂ, ਸੰਤ ਬਾਬਾ ਅਮਰਦੀਪ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਵੱਲੋਂ ਸਾਡੇ ਸੇਵਕ ਸਤਿ ਸ੍ਰੀ ਅਕਾਲ, ਉਹਨਾਂ ਨੇ ਜੋ ਇੱਥੇ ਜਥੇਦਾਰ ਸੇਵਾਦਾਰ ਭੇਜੇ ਹੋਏ ਹਨ ਅਮਰਤ ਸਿੰਘ ਜੀ, ਉਹਨਾਂ ਵੱਲੋਂ ਮਨਾਇਕ ਇੱਛਾ ਸੀ ਕਿ ਆਪਾਂ ਨਾਲ ਪ੍ਰਸ਼ਾਦ ਬਣਾਉਣਾ ਹੈ, ਮਹਾਂਪੁਰਸ਼ਾਂ ਦਾ ਜਨਮ ਦਿਨ ਮਨਾਉਣਾ ਹੈ। ਉਹਨਾਂ ਵੱਲੋਂ ਪ੍ਰਸ਼ਾਦ ਤਿਆਰ ਕਰਾਇਆ ਗਿਆ। ਸਤਿਗੁਰਾਂ ਨੇ ਹੁਕਮ ਹੀ ਇਹੋ ਜਿਹਾ ਬਖਸ਼ਿਸ਼ ਕੀਤਾ ਹੈ ਕਿ ਜਦੋਂ ਅਸੀਂ ਹਾਂ ਤੇ ਪਰਮੇਸ਼ਰ ਦੀ ਹੋਂਦ ਸਾਨੂੰ ਵਿਖਾਈ ਨਹੀਂ ਦਿੰਦੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿਹੜਾ ਸੰਪੂਰਨ ਸੰਤ ਹੈ ਉਹ ਆਪਣੀ ਹੋਂਦ ਨੂੰ ਸਮਾਪਤ ਕਰ ਲੈਂਦਾ, ਉਹਦੇ ਅੰਦਰ ਜਰਨ ਸ਼ਕਤੀ ਬਲੀ ਆ ਜਾਂਦੀ ਹੈ। ਮੈਂ ਜਦੋਂ ਦਿੱਲੀ ਵਾਲੇ ਡੇਰੇ 'ਚ ਸੇਵਾ ਨਿਭਾਉਂਦਾ ਸਾਂ, ਤਕਰੀਬਨ ਸੱਤ ਸਾਲ ਉਸ ਅਸਥਾਨ 'ਤੇ ਸੇਵਾ ਨਿਭਾਈ ਹੈ।
ਸੇਵਾ ਨਿਭਾਉਂਦਿਆਂ ਮਹਾਂਪੁਰਸ਼ਾਂ ਦੇ ਬਚਪਨ ਨੂੰ ਤੱਕਿਆ, ਉਹਨਾਂ ਦਾ ਇਸ ਪਾਸੇ ਵੱਲ ਚਿੱਤ ਹੀ ਨਹੀਂ ਸੀ। ਉਹ ਕਹਿੰਦੇ ਨੇ ਪੜ੍ਹਨਾ ਸੀ, ਪੜ੍ਹਾਈ ਅਜੇ ਵੀ ਕਰ ਰਹੇ ਨੇ ਜੀ, ਕਈਆਂ ਨੂੰ ਨਹੀਂ ਪਤਾ ਮਹਾਰਾਜ, ਉਹਨਾਂ ਦੇ ਹੁਣ ਲਾਅ ਦੇ ਪੇਪਰ ਚੱਲ ਰਹੇ ਨੇ, ਦੂਜਾ ਸਾਲ ਹੈ। ਉਹ ਕਹਿੰਦੇ ਨਹੀਂ ਛੱਡਣੀ ਪੜ੍ਹਾਈ, ਵੀ ਸਿੱਖ ਜਿਹੜਾ ਬੜਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ। ਅੱਜ ਦਾ ਜ਼ਮਾਨਾ ਇਹ ਮੰਗ ਕਰਦਾ ਵੀ ਸਾਨੂੰ ਸੋਝੀ ਹੋਵੇ। ਕਹਿੰਦੇ ਪ੍ਰੈਕਟਿਸ ਕਰੀਏ ਨਾ ਕਰੀਏ, ਪਰ ਇਹ ਜਿਹੜਾ ਮੈਨੂੰ ਮਾਣ ਦਿੱਤਾ ਮਹਾਂਪੁਰਸ਼ਾਂ ਨੇ ਉਹ ਵੱਖਰਾ, ਪੜ੍ਹਾਈ ਇੱਕ ਵੱਖਰਾ ਲਹਿਦਾ ਹੈ, ਸਾਨੂੰ ਸਾਰੇ ਪਾਸੇ ਜਾਣਕਾਰੀ ਹੋਵੇ। ਅਤੇ ਉਹ ਇੰਨਾ ਕੁਝ ਵੀ ਹੁੰਦਿਆਂ ਆਪਣੀ ਸਾਦਗੀ ਵਿੱਚ ਜ਼ਿੰਦਗੀ ਜਿਉਂਦੇ ਨੇ। ਉਹਨਾਂ ਦਾ ਸੰਪੂਰਨ ਜੀਵਨ ਜਿਹੜਾ ਮੈਂ ਬਚਪਨ ਵੇਖਿਆ, ਜਵਾਨੀ ਵੇਖੀ, ਉਹ ਬਿਲਕੁਲ ਬਦਲ ਗਿਆ। ਸੱਚੀ ਮੁੱਚੀ ਉਹਨਾਂ ਦੇ ਅੰਦਰ ਉਹ ਜੋਤ ਜੋ ਧੰਨ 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 ਸੰਤ ਬਾਬਾ ਕਰਮ ਸਿੰਘ ਜੀ ਦੀ ਹੈ, ਉਹ ਜਗਦੀ ਹੈ। ਉਹਨਾਂ ਨੂੰ ਉਹ ਲਾਈਟ, ਉਹ ਰੋਸ਼ਨੀ ਪ੍ਰਾਪਤ ਹੋ ਗਈ ਹੈ। ਤੇ ਸਤਿਗੁਰ ਆਖਿਆ ਇਸ ਤਰ੍ਹਾਂ ਉਹ ਸਮਾ ਜਾਂਦਾ ਜਿਵੇਂ ਅਨਲ ਅਗੰਮ ਜੈਸੇ ਲਹਿਰ ਮੈਂ ਉਦਦ ਜਲ ਕੇਵਲ ਜਲ ਮਾਹੀ, ਜਿਵੇਂ ਪਾਣੀ ਵਿੱਚ ਪਾਣੀ ਦੀਆਂ ਲਹਿਰਾਂ ਸਮਾ ਜਾਂਦੀਆਂ ਨੇ। ਪਰ ਨਾਲ ਹੀ ਭਗਤ ਰਵਿਦਾਸ ਜੀ ਕਹਿੰਦੇ ਨੇ, ਮਾਧਵੇ ਹੇ ਪ੍ਰਭੂ ਕਿਆ ਕਹੀਐ ਭਰਮ ਐਸਾ, ਤੂੰ ਭਰਮ ਇਹੋ ਜਿਹਾ ਪਾਇਆ ਜੈਸਾ ਮਾਨੀਐ ਹੋਏ ਨਾ ਤੈਸਾ। ਜਿਹੋ ਜਿਹਾ ਅਸੀਂ ਮੰਨ ਰਹੇ ਹਾਂ ਉਹੋ ਜਿਹਾ ਨਹੀਂ ਹੁੰਦਾ। ਸੰਤ ਮਹਾਂਪੁਰਸ਼ ਜਿਹੜੇ ਨੇ ਉਹ ਉਸ ਮਾਲਕ ਨੂੰ ਸਰਬ ਵਿਆਪਕ ਤੱਕ ਕੇ ਆਪਣਾ ਜੀਵਨ ਮਨੁੱਖਤਾ ਦੀ ਸੇਵਾ ਵਿੱਚ ਲਾਉਂਦੇ ਨੇ। ਜਿਵੇਂ ਸੰਤ ਮਹਾਂਪੁਰਸ਼ ਸੰਤ ਬਾਬਾ ਰੌਸ਼ਨ ਸਿੰਘ ਜੀ ਨੇ ਲਾਇਆ, ਜਦੋਂ ਉਹਨਾਂ ਦੇ ਦਰਸ਼ਨ ਕਰਦੇ ਹੋ ਉਦੋਂ ਹੀ ਮਨ ਨੂੰ ਸ਼ਾਂਤੀ ਮਿਲ ਜਾਂਦੀ, ਉਹਨਾਂ ਦਾ ਸਰੂਪ ਹੀ ਇਹੋ ਜਿਹਾ। ਤੇ ਸੰਤ ਦਾ ਚਿਹਰਾ ਸੰਤ ਇਹੋ ਜਿਹਾ ਹੋਣਾ ਚਾਹੀਦਾ, ਦਰਸ਼ਨ ਕਰਦਿਆਂ ਹੀ ਮਨ ਦੀ ਤ੍ਰਿਪਤੀ ਹੋ ਜਾਏ, ਭੁੱਖ ਲੱਥ ਜਾਏ। ਸਾਡੇ 'ਤੇ ਗੁਰੂ ਰਹਿਮ ਕਰੇ, ਧੰਨ ਧੰਨ ਸੰਤ ਬਾਬਾ ਕਰਮ ਸਿੰਘ ਜੀ ਕਿਰਪਾ ਕਰਨ, ਅਸੀਂ ਇਸ ਧਾਮ ਨਾਲ ਜੁੜ ਕੇ ਨਾਮ ਜਪ ਕੇ, ਸੇਵਾ ਕਰਕੇ, ਸਿਮਰਨ ਕਰਕੇ ਆਪਣੀ ਜ਼ਿੰਦਗੀ ਨੂੰ ਸਵਾਰ ਸਕੀਏ। ਆਪ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸੰਤ ਬਾਬਾ ਅਮਰਦੀਪ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਉਹ ਵੀ ਸਾਡੇ 'ਤੇ ਰਹਿਮ ਕਰਨ, ਸਾਨੂੰ ਵਕਤ ਦਿੰਦੇ ਰਹਿਣ, ਕੀਰਤਨ ਰਾਹੀਂ, ਵਿਚਾਰਾਂ ਰਾਹੀਂ ਨਿਹਾਲ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।